ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂ ਦੀ ਰੈਸਪੀ ਬਣਾਵਾਂਗੇ। ਆਪਾਂ ਇਸ ਰੈਸਪੀ ਨੂੰ snacks ਵਜੋਂ ਜਾਂ ਨਾਸ਼ਤੇ ਵਜੋਂ ਵੀ ਖਾ ਸਕਦੇ ਹਾਂ। ਚਲੋ ਜੀ, ਵੇਖ ਲੈਂਦੇ ਹਾਂ ਇਹ ਕਲਰਫੁੱਲ ਜੀ ਰੈਸਪੀ ਜਾਂ ਟਿੱਕੀ ਕਿਵੇਂ ਬਣਦੀ ਹੈ। ਇਹ ਰੈਸਪੀ ਬਣਾਉਣ ਦੇ ਲਈ ਮੈਂ ਆਲੂ ਬੋਇਲ ਕਰਨੇ ਰੱਖ ਦਿੱਤੇ ਨੇ ਜੀ। ਹੁਣ ਆਪਾਂ ਓਨਾ ਟਾਈਮ ਇਹ ਵਾਲੀਆਂ ਬ੍ਰੈਡ ਦੀਆਂ ਕਿਨਾਰੀਆਂ ਦਾ ਬ੍ਰੈਡ ਕ੍ਰਮ ਬਣਾ ਲਵਾਂਗੇ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਆਪਾਂ ਬ੍ਰੈਡ ਦੀ ਟਿੱਕੀ ਬਣਾਈ ਸੀ, ਜਿਸ ਦੇ ਵਿੱਚ ਇਹ ਬ੍ਰੈਡ ਦੀਆਂ ਕਿਨਾਰੀਆਂ ਬਚ ਗਈਆਂ ਸੀ। ਹੁਣ ਆਪਾਂ ਇਸ ਨੂੰ ਵੇਸਟ ਨਹੀਂ ਕਰਾਂਗੇ, ਇਸ ਦਾ ਬ੍ਰੈਡ ਕ੍ਰਮ ਬਣਾ ਲਵਾਂਗੇ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਹੁਣ ਇਹ ਪੀਸ ਕੇ ਤਿਆਰ ਹੈ। ਇਸ ਤਰੀਕੇ ਦਾ ਇਸ ਦਾ ਬ੍ਰੈਡ ਕ੍ਰਮ ਬਣ ਕੇ ਤਿਆਰ ਹੈ। ਜੇਕਰ ਤੁਸੀਂ ਸਾਡੀ ਬ੍ਰੈਡ ਦੀ ਮਿਠਾਈ ਵਾਲੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਉਹ ਮਿਠਾਈ ਬਹੁਤ ਜਲਦੀ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਉਸ ਮਿਠਾਈ ਨੂੰ ਆਪਾਂ ਸਪੈਸ਼ਲ ਗਰਮੀਆਂ ਦੇ ਲਈ ਬਣਾ ਕੇ ਤਿਆਰ ਕੀਤਾ ਹੈ ਜੀ, ਕਿ ਗਰਮੀਆਂ ਦੇ ਵਿੱਚ ਆਪਾਂ ਨੂੰ ਘੰਟੋਂ ਗੈਸ ਕੋਲ ਨਾ ਖੜ੍ਹਨਾ ਪਵੇ। ਉਸ ਮਿਠਾਈ ਨੂੰ ਆਪਾਂ ਬਿਨਾਂ ਗੈਸ ਚਲਾਏ ਤੋਂ ਤਿਆਰ ਕੀਤਾ ਹੈ। ਹੁਣ ਬ੍ਰੈਡ ਕ੍ਰਮ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਆਪਾਂ ਬ੍ਰੈਡਾਂ ਨੂੰ ਵੇਸਟ ਨਹੀਂ ਹੋਣ ਦੇਵਾਂਗੇ, ਬਚੇ ਹੋਏ ਬ੍ਰੈਡ ਤੋਂ ਬ੍ਰੈਡ ਕ੍ਰਮ ਤਿਆਰ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਬ੍ਰੈਡ ਕ੍ਰਮ ਤਿਆਰ ਕਰ ਲਿਆ ਹੈ। ਹੁਣ ਆਪਾਂ ਉਬਲੇ ਹੋਏ ਆਲੂਆਂ ਨੂੰ ਛਿੱਲ ਲਵਾਂਗੇ। ਆਲੂ ਦੀ ਇਹ ਟਿੱਕੀ ਜਾਂ ਰੈਸਪੀ ਬਹੁਤ ਟੇਸਟੀ ਬਣਦੀ ਹੈ ਜੀ, ਕਿਉਂਕਿ ਆਲੂ ਦੀ ਤਾਂ ਹਰ ਰੈਸਪੀ ਹੀ ਬਹੁਤ ਟੇਸਟੀ ਬਣਦੀ ਹੈ ਜੀ। ਪਰ ਜੇਕਰ ਆਪਾਂ ਇਸ ਤਰੀਕੇ ਨਾਲ ਆਲੂ ਦੀ ਇਹ ਵਾਲੀ ਰੈਸਪੀ ਟਰਾਈ ਕਰਕੇ ਦੇਖਾਂਗੇ ਤੇ ਰੈਸਪੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਆਲੂ ਦੀ ਇਹ ਟਿੱਕੀ ਜਾਂ snacks ਬਾਹਰੋਂ ਕ੍ਰਿਸਪੀ ਹੋਏਗਾ, ਅੰਦਰੋਂ ਇਹ ਕਾਫੀ ਸੌਫਟ ਹੋਏਗਾ। ਮੈਂ ਇੱਥੇ ਆਲੂ ਆਪਣੇ ਹਿਸਾਬ ਨਾਲ ਲਏ ਨੇ ਜੀ। ਆਪਾਂ ਜਿੰਨੇ ਕੁ ਟਿੱਕੀ ਜਾਂ snacks ਬਣਾਉਣੇ ਹੋਣ, ਉਸ ਹਿਸਾਬ ਨਾਲ ਆਲੂ ਲੈ ਲਵਾਂਗੇ। ਆਲੂਆਂ ਤੋਂ ਬਣੀਆਂ ਹੋਈਆਂ ਵੱਖ-ਵੱਖ ਰੈਸਪੀਜ਼ ਅਸੀਂ ਆਪਣੇ ਚੈਨਲ 'ਤੇ ਪਾ ਰੱਖੀਆਂ ਨੇ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਸਾਡੀ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਇਹ ਰੈਸਪੀ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਹੈ ਜੀ ਅਤੇ ਰੈਸਪੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਆਲੂ ਦੀ ਇਸ ਰੈਸਪੀ ਨੂੰ ਆਪਾਂ ਨਾਸ਼ਤੇ ਜਾਂ ਬ੍ਰੇਕਫਾਸਟ ਦੇ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਿਆ ਹੈ। ਹੁਣ ਆਪਾਂ ਆਲੂ ਦੀ ਰੈਸਪੀ ਬਣਾ ਲਵਾਂਗੇ। ਉਸ ਦੇ ਲਈ ਆਲੂਆਂ ਨੂੰ ਮੈਸ਼ ਕਰ ਲਵਾਂਗੇ। ਮੈਂ ਆਲੂਆਂ ਨੂੰ ਇਸ ਤਰੀਕੇ ਨਾਲ ਮੈਸ਼ ਕਰ ਰਹੀ ਹਾਂ। ਆਪਾਂ ਆਲੂਆਂ ਨੂੰ ਕੱਦੂਕਸ ਵੀ ਕਰ ਸਕਦੇ ਹਾਂ ਜੀ। ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਲੰਮਸ ਵਗੈਰਾ ਨਾ ਰਹੇ। ਜੇਕਰ ਆਲੂਆਂ ਦੇ ਵਿੱਚ ਲੰਮਸ ਹੋਏਗੀ ਤੇ ਫਿਰ ਆਲੂ ਦੀ ਰੈਸਪੀ ਵਧੀਆ ਨਹੀਂ ਬਣੇਗੀ। ਇਹ ਆਲੂ ਦੀ ਬਹੁਤ ਜਲਦੀ ਬਣਨ ਵਾਲੀ ਰੈਸਪੀ ਹੈ ਜੀ। ਆਪਾਂ ਇਸ ਨੂੰ ਘਰ ਵਿੱਚ ਪਏ ਸਮਾਨ ਤੋਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਟਿੱਕੀ ਵਿੱਚੋਂ ਪਕੌੜਿਆਂ ਦਾ ਵੀ ਟੇਸਟ ਆਏਗਾ ਜੀ। ਅਸੀਂ ਆਪਣੇ ਚੈਨਲ 'ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਮੈਂ ਸਾਰੇ ਆਲੂਆਂ ਨੂੰ ਮੈਸ਼ ਕਰ ਲਵਾਂਗੀ। ਜੇਕਰ ਆਲੂ ਚੰਗੀ ਤਰ੍ਹਾਂ ਮੈਸ਼ ਹੋਣਗੇ ਤੇ ਰੈਸਪੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਆਲੂ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਹਨ। ਇਸ ਤਰੀਕੇ ਦੇ ਚਟਪਟੇ ਸਨੈਕਸ ਜਾਂ ਟਿੱਕੀ ਬੱਚਿਆਂ ਨੂੰ ਬਹੁਤ ਪਸੰਦ ਆਉਣਗੇ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਬਣਾ ਕੇ ਦੇਖਿਓ ਜੀ। ਹੁਣ ਆਲੂ ਮੈਸ਼ ਹੋ ਚੁੱਕੇ ਨੇ। ਇਸ ਦੇ ਵਿੱਚ ਜੋ ਜੋ ਮਸਾਲੇ ਪਾਉਣੇ ਨੇ ਉਹ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਮਿਰਚ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ ਜੀ। ਇੱਕ ਛੋਟਾ ਚਮਚ ਬਲੈਕ ਪੇਪਰ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਜਾਂ ਥੋੜ੍ਹਾ ਜਿਹਾ ਸੁੱਕਾ ਧਨੀਆ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਟਿੱਕੀ ਦੇ ਵਿੱਚ। ਮੈਂ ਸੁੱਕਾ ਧਨੀਆ ਥੋੜ੍ਹਾ ਪਾਇਆ ਹੈ ਜੀ। ਜੇਕਰ ਆਪਾਂ ਇਸ ਨੂੰ ਜ਼ਿਆਦਾ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ। ਇੱਕ ਕੌਲੀ ਹਰਾ ਧਨੀਆ ਪਾਵਾਂਗੇ। ਇਸ ਦੇ ਨਾਲ ਟਿੱਕੀ ਉੱਪਰ ਕਲਰ ਤੇ ਟੇਸਟ ਵਧੀਆ ਆਏਗਾ। ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਜੇ ਤੁਹਾਨੂੰ ਸਾਡੀ ਬਣਾਈ ਹੋਈ ਇਹ ਟਿੱਕੀ ਦੀ ਰੈਸਪੀ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੈ। ਹੁਣ ਆਪਾਂ ਇਸ ਦੇ ਵਿੱਚ ਕੱਦੂਕਸ ਕੀਤੀ ਹੋਈ ਅਦਰਕ ਪਾਵਾਂਗੇ। ਆਪਾਂ ਲਸਣ ਅਦਰਕ ਦਾ ਪੇਸਟ ਵੀ ਪਾ ਸਕਦੇ ਹਾਂ ਜੀ, ਪਰ ਫਰੈਸ਼ ਅਦਰਕ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਟਿੱਕੀ ਦੇ ਵਿੱਚੋਂ। ਇੱਕ ਕੌਲੀ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਕਲਰਫੁਲ ਟਿੱਕੀ ਬਣ ਕੇ ਤਿਆਰ ਹੋਏਗੀ। ਦੋ ਹਰੀਆਂ ਮਿਰਚਾਂ ਪਾਵਾਂਗੇ ਬਰੀਕ ਕੱਟੀਆਂ ਹੋਈਆਂ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਚਟਪਟੀ ਟਿੱਕੀ ਬਣ ਕੇ ਤਿਆਰ ਹੋਏਗੀ। ਤੁਸੀਂ ਵੀ ਇੱਕ ਵਾਰ ਇਸ ਆਲੂ ਦੀ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਜੇਕਰ ਤੁਸੀਂ ਇਸ ਨੂੰ ਇੱਕ ਵਾਰ ਬਣਾਓਗੇ ਤਾਂ ਤੁਸੀਂ ਇਸ ਨੂੰ ਹਰ ਵਾਰ ਬਣਾਓਗੇ, ਕਿਉਂਕਿ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਇਸ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਹੁਣ ਆਪਾਂ ਇਸ ਦੇ ਵਿੱਚ ਜੋ ਬ੍ਰੈਡ ਕਰਮ ਬਣਾ ਕੇ ਰੱਖਿਆ ਸੀ, ਉਹ ਬ੍ਰੈਡ ਕਰਮ ਪਾਵਾਂਗੇ। ਜੋ ਬ੍ਰੈਡ ਕਰਮ ਬਣਾ ਕੇ ਰੱਖਿਆ ਸੀ, ਉਸ ਵਿੱਚੋਂ 3 ਚਮਚ ਬ੍ਰੈਡ ਕਰਮ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਅਰਾਰੋਟ ਦਾ ਆਟਾ ਪਾਵਾਂਗੇ। ਜਦੋਂ ਵੀ ਆਪਾਂ ਅਰਾਰੋਟ ਦਾ ਆਟਾ ਪਾਵਾਂਗੇ ਜੀ, ਤਾਂ ਆਪਾਂ ਉਸੇ ਟਾਈਮ ਹੀ ਇਸ ਦੀ ਟਿੱਕੀ ਜਾਂ ਇਸ ਦੀ ਰੈਸਪੀ ਬਣਾ ਲਵਾਂਗੇ, ਕਿਉਂਕਿ ਇਹ ਬਾਅਦ ਦੇ ਵਿੱਚ ਜ਼ਿਆਦਾ ਦੇਰ ਰੱਖਣ ਦੇ ਨਾਲ ਇਹ ਆਟਾ ਢਿੱਲਾ ਪੈ ਜਾਂਦਾ ਹੈ, ਫਿਰ ਰੈਸਪੀ ਵਧੀਆ ਨਹੀਂ ਬਣੇਗੀ। ਇਸ ਦੇ ਲਈ ਆਪਾਂ ਇਸ ਨੂੰ ਉਸੇ ਟਾਈਮ ਹੀ ਬਣਾ ਲਵਾਂਗੇ। ਮੈਂ ਇੱਥੇ ਕੁੱਲ 3 ਚਮਚ ਅਰਾਰੋਟ ਦਾ ਆਟਾ ਪਾਇਆ ਹੈ। ਆਟਾ ਪਾਉਣ ਤੋਂ ਬਾਅਦ ਆਲੂਆਂ ਦੇ ਵਿੱਚ ਆਟੇ ਨੂੰ ਮਿਕਸ ਕਰ ਲਵਾਂਗੇ। ਆਲੂਆਂ ਦੇ ਵਿੱਚ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਕ੍ਰਿਸਪੀ ਟਿੱਕੀ ਬਣ ਕੇ ਤਿਆਰ ਹੋਏਗੀ।
ਜੇ ਚਮਚੇ ਨਾਲ ਆਟਾ ਨਾ ਗੁੰਨਿਆ ਜਾਵੇ ਤਾਂ ਆਪਾਂ ਇਸ ਨੂੰ ਹੱਥ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਹੁਣ ਇਸ ਤਰੀਕੇ ਨਾਲ ਇਸ ਦਾ ਆਟਾ ਗੁੰਨ ਕੇ ਤਿਆਰ ਹੈ। ਹੁਣ ਮੈਂ ਹੱਥਾਂ ਨੂੰ ਤੇਲ ਲਗਾ ਲਿਆ ਹੈ। ਆਪਾਂ ਹੱਥਾਂ ਨੂੰ ਤੇਲ ਜਾਂ ਘਿਓ ਲਗਾ ਲਵਾਂਗੇ। ਫਿਰ ਇਸ ਦੇ ਛੋਟੇ ਛੋਟੇ ਬਾਲਸ ਬਣਾ ਲਵਾਂਗੇ ਜਾਂ ਟਿੱਕੀ ਦੀ ਸ਼ੇਪ, ਕੋਈ ਵੀ ਆਪਾਂ ਇਸ ਨੂੰ ਜੋ ਸ਼ੇਪ ਦੇਣੀ ਹੋਵੇ ਉਹ ਸ਼ੇਪ ਦੇ ਦੇਵਾਂਗੇ। ਹੱਥ ਦੀ ਮਦਦ ਦੇ ਨਾਲ ਇਸ ਨੂੰ ਪ੍ਰੈਸ ਕਰ ਲਵਾਂਗੇ ਤੇ ਇਸ ਤਰੀਕੇ ਨਾਲ ਇਸ ਦੀ ਟਿੱਕੀ ਬਣਾ ਲਵਾਂਗੇ। ਆਲੂ ਦੀ ਇਹ ਬਹੁਤ ਜਲਦੀ ਬਣ ਜਾਣ ਵਾਲੀ ਰੈਸਪੀ ਹੈ ਜੀ। ਜਦੋਂ ਵੀ ਆਪਣਾ ਮਨ ਕਰੇ ਆਪਾਂ ਇਸ ਟਿੱਕੀ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਕਾਫੀ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ, ਉਹ ਵੀ ਬਹੁਤ ਘੱਟ ਖਰਚੇ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਝਟਪਟ ਕਾਫੀ ਸਾਰੀਆਂ ਟਿੱਕੀਆਂ ਤਿਆਰ ਕਰ ਲਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੀਆਂ ਟਿੱਕੀਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੀਆਂ ਟਿੱਕੀਆਂ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਉਸ ਵਿੱਚੋਂ ਆਪਾਂ ਅੱਧੀਆਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਚਲੋ ਜੀ, ਹੁਣ ਆਪਾਂ ਇਹਨਾਂ ਟਿੱਕੀਆਂ ਨੂੰ ਫਰਾਈ ਕਰ ਲੈਂਦੇ ਹਾਂ। ਅੱਜ ਆਪਾਂ ਇਹਨਾਂ ਟਿੱਕੀਆਂ ਨੂੰ ਸਰ੍ਹੋਂ ਦੇ ਤੇਲ ਵਿੱਚ ਫਰਾਈ ਕਰਾਂਗੇ। ਆਪਾਂ ਰਿਫਾਈਨਡ ਆਇਲ ਵਿੱਚ ਵੀ ਇਹਨਾਂ ਨੂੰ ਫਰਾਈ ਕਰ ਸਕਦੇ ਹਾਂ। ਵਾਰੀ-ਵਾਰੀ ਕਰਕੇ ਸਾਰੀਆਂ ਟਿੱਕੀਆਂ ਪਾਵਾਂਗੇ ਤੇਲ ਦੇ ਵਿੱਚ। ਟਿੱਕੀਆਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ ਥੋੜ੍ਹੀ ਦੇਰ ਇਸੇ ਤਰੀਕੇ ਨਾਲ ਹੀ। ਗੋਲਡਨ ਬਰਾਊਨ ਹੋਣ ਤੱਕ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਇਹ ਟਿੱਕੀਆਂ ਬਹੁਤ ਜਲਦੀ ਫਰਾਈ ਹੋ ਕੇ ਤਿਆਰ ਹੋ ਜਾਣਗੀਆਂ। ਇਹ ਬਹੁਤ ਈਜ਼ੀ ਟਿੱਕੀ ਦੀ ਰੈਸਪੀ ਹੈ ਜੀ। ਜਦੋਂ ਵੀ ਆਪਣਾ ਮਨ ਕਰੇ ਆਪਾਂ ਇਸ ਟਿੱਕੀ ਨੂੰ ਬਣਾ ਕੇ ਖਾ ਸਕਦੇ ਹਾਂ। ਟਿੱਕੀ ਦੀਆਂ ਸਾਈਡਸ ਚੇਂਜ ਕਰਕੇ ਇਸ ਨੂੰ ਫਰਾਈ ਕਰ ਲਵਾਂਗੇ। ਟਿੱਕੀ ਦੀ ਸਾਈਡਸ ਚੇਂਜ ਕਰਕੇ ਇਸ ਨੂੰ ਫਰਾਈ ਕਰ ਲਵਾਂਗੇ। ਗੋਲਡਨ ਬਰਾਊਨ ਹੋਣ ਤੱਕ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਜੀ। ਇਹ ਟਿੱਕੀਆਂ ਉਨੀਆਂ ਹੀ ਟੇਸਟੀ ਵੀ ਬਣ ਕੇ ਤਿਆਰ ਹੋਣਗੀਆਂ। ਇਹ ਟਿੱਕੀਆਂ ਜਿੰਨੀਆਂ ਵੇਖਣ ਵਿੱਚ ਸੋਹਣੀਆਂ ਲੱਗ ਰਹੀਆਂ ਨੇ ਜੀ, ਇਹ ਉਨੀਆਂ ਟੇਸਟੀ ਵੀ ਬਣ ਕੇ ਤਿਆਰ ਹੋਣਗੀਆਂ।
ਆਲੂ ਦੀ ਇਹ ਬਹੁਤ ਜਲਦੀ ਬਣ ਜਾਣ ਵਾਲੀ ਰੈਸਪੀ ਹੈ ਜੀ। ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ। ਹੁਣ ਟਿੱਕੀਆਂ ਗੋਲਡਨ ਬਰਾਊਨ ਹੋ ਚੁੱਕੀਆਂ ਨੇ, ਇਹ ਫਰਾਈ ਹੋ ਕੇ ਤਿਆਰ ਨੇ। ਆਪਾਂ ਇਸ ਨੂੰ ਇੱਕ ਛਾਨਣੀ ਦੀ ਮਦਦ ਦੇ ਨਾਲ ਕੱਢ ਲਵਾਂਗੇ। ਸਾਰੀਆਂ ਟਿੱਕੀਆਂ ਨੂੰ ਛਾਨਣੀ ਦੇ ਵਿੱਚ ਕੱਢ ਲਵਾਂਗੇ। ਆਲੂ ਦੀ ਇਸ ਰੈਸਪੀ ਨੂੰ ਆਪਾਂ ਚਾਹ ਦੇ ਨਾਲ ਜਾਂ ਫਿਰ ਸੌਸ ਦੇ ਨਾਲ ਖਾਵਾਂਗੇ ਤੇ ਇਹ ਬਹੁਤ ਟੇਸਟੀ ਲੱਗੇਗੀ। ਸਾਰੀਆਂ ਟਿੱਕੀਆਂ ਨੂੰ ਆਪਾਂ ਕ੍ਰਿਸਪੀ ਹੋਣ ਤੱਕ ਫਰਾਈ ਕਰ ਲਿਆ ਹੈ। ਜੇਕਰ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਆਪਾਂ ਉਹਨਾਂ ਨੂੰ ਇਹ ਟਿੱਕੀਆਂ ਬਣਾ ਕੇ ਖਵਾ ਸਕਦੇ ਹਾਂ। ਇਹ ਟਿੱਕੀਆਂ ਬਹੁਤ ਜਲਦੀ ਬਣ ਕੇ ਤਿਆਰ ਹੁੰਦੀਆਂ ਨੇ ਜੀ ਤੇ ਸਭ ਨੂੰ ਬਹੁਤ ਪਸੰਦ ਆਉਣਗੀਆਂ। ਸਾਰੀਆਂ ਟਿੱਕੀਆਂ ਨੂੰ ਕੱਢ ਲਵਾਂਗੇ। ਉਸ ਟਿੱਕੀ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਹੁਣ ਸਾਰੀਆਂ ਟਿੱਕੀਆਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਟਿੱਕੀਆਂ ਦੇਖਣ ਦੇ ਵਿੱਚ ਕਿੰਨੀਆਂ ਵਧੀਆ ਲੱਗ ਰਹੀਆਂ ਨੇ। ਇਹ ਉਨੀਆਂ ਹੀ ਟੇਸਟੀ ਵੀ ਹੋਣਗੀਆਂ। ਇਸ ਤਰੀਕੇ ਦੀਆਂ ਗਰਮ-ਗਰਮ ਟਿੱਕੀਆਂ ਸਭ ਨੂੰ ਬਹੁਤ ਪਸੰਦ ਆਉਣਗੀਆਂ। ਜਦੋਂ ਵੀ ਆਪਣੇ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਆਪਾਂ ਇਸ ਰੈਸਪੀ ਨੂੰ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਮੈਂ ਸਾਰੀਆਂ ਟਿੱਕੀਆਂ ਨੂੰ ਅਲੱਗ-ਅਲੱਗ ਤਰੀਕੇ ਨਾਲ ਸਰਵ ਕਰ ਲਿਆ ਹੈ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।